ਜੁਲਾਹਾ ਤੀ। ਜਦੋਂ ਜੁਲਾਹਾ ਤੀ, ਉਹ ਪੈ ਗਏ। ਰਾਜੇ ਰੌਲੀਏ ਫਿਰਦੇ ਹੁੰਦੇ। ਅੱਛਾ। ਜਦੋਂ ਰਾਜੇ ਰੌਲੀਏ ਫਿਰਦੇ ਹੁੰਦੇ, ਜੇ ਕੋਈ ਦੁਖੀਆ ਹੁੰਦਾ, ਦੁੱਖ ਕੂਕਦਾ ਹੁੰਦਾ, ਉਹਦਾ ਲਿਖ ਲੈਂਦੇ। ਉਹ ਆਪਦੇ ਘਰ ਵਾਲੀ ਨੂੰ ਕਹਿੰਦਾ, ਭੀੜੇ ਜਿਹੇ ਘਰ ਹੁੰਦੇ, ਹਾੜ੍ਹ ਦਾ ਮਹੀਨਾ ਤੀ। ਕਹਿੰਦਾ, "ਮੈਨੂੰ ਪਾਣੀ ਦੇ।" ਉਹ ਕਹਿੰਦੀ, "ਮੁੰਡਾ ਚੁੰਘਦਾ, ਪਾਣੀ ਤੈਨੂੰ ਦੇ ਦਿੰਦੀ ਆਂ।" ਰਾਜਾ ਤੇ ਵਜ਼ੀਰ ਖੜ੍ਹ ਗਏ, ਰਾਜੇ ਨੇ ਲਿਖ ਲਿਆ। ਉਹਨੇ ਫੇਰ ਕਿਹਾ, ਕਹਿੰਦਾ, "ਮੈਨੂੰ ਪਾਣੀ ਦੇ।" ਉਹ ਕਹਿੰਦੀ, "ਪਾਣੀ ਤੈਨੂੰ ਦੇ ਦਿੰਦੀ ਆਂ, ਮੁੰਡਾ ਚੁੰਘਦਾ।" ਫੇਰ ਟਾਈਮ ਲੰਘਿਆ, ਚਿਰ ਬਾਅਦ ਕਹਿੰਦਾ, "ਪਾਣੀ ਦੇ, ਮੈਂ ਤਿਹਾਇਆ ਮਰਦਾ।" ਉਹ ਕਹਿੰਦੀ, "ਮੂਰਖਾ, ਦੇ ਦਿੰਦੀ ਆਂ, ਮੁੰਡਾ ਚੁੰਘਦਾ।" ਉਹਨੇ ਬੈਠਾ ਹੋ ਕੇ ਡਾਂਗ ਚੱਕ ਲਈ। ਕਹਿੰਦਾ, "ਪੰਜ ਮੂਰਖ ਹੁੰਦੇ ਨੇ, ਮੈਂ ਦੱਸ ਨੀ ਕਿਹੜਾ ਮੂਰਖ ਆਂ।" ਉਹ ਲੱਗ ਗਈ ਹਾੜੇ ਕੱਢਣ ਵੀ ਵੱਢੂ ਹੁਣ। ਜੁਲਾਹੀ ਨੇ ਪਾਣੀ ਪੂਣੀ ਪਿਆਇਆ, ਪਿਆ ਕੇ ਹੌਲੀ ਹੌਲੀ ਠੰਡਾ ਕਰ ਲਿਆ। ਕਹਿੰਦੀ, "ਫਿਰ ਮੈਨੂੰ ਐਂ ਤਾਂ ਦੱਸ ਦਿਓ ਵੀ ਪੰਜ ਮੂਰਖ ਕਿਹੜੇ ਹੁੰਦੇ ਨੇ?" ਕਹਿੰਦਾ, "ਸਾਰਿਆਂ ਤੋਂ ਵੱਡਾ ਮੂਰਖ ਉਹ ਹੁੰਦਾ ਪਹਿਲਾ, ਬਹੂ ਹੋਵੇ, ਤੀਵੀਂ ਹੋਵੇ ਮੁਟਿਆਰ, ਉਹਨੂੰ ਵਿਆਹ ਕੇ ਪੇਕੀਂ ਛੱਡ ਦੇ, ਉਹਦੇ ਨਾਲ ਦਾ ਕੋਈ ਦੁਨੀਆ ਤੇ ਮੂਰਖ ਨਹੀਂ।" ਰਾਜੇ ਨੇ ਦੋ ਤਿੰਨ ਚਪੇੜਾਂ ਮਾਰੀਆਂ ਆਪਦੇ ਮੂੰਹ ਤੇ, 3 ਸਾਲ ਹੋ ਗਏ ਤੇ ਰਾਣੀ ਵਿਆਹੀ ਨੂੰ, ਪੇਕੀਂ ਬੈਠੀ ਤੀ। ਮਾਰ ਕੇ ਚਾਰ ਪੰਜ ਚਪੇੜਾਂ ਮੂਹਰੇ, ਕਹਿੰਦਾ, "ਤੂੰ ਤਾਂ ਰਾਜ ਕਰਦਾ ਹੈਂ, ਤੂੰ ਮੂਰਖ।" ਕਹਿੰਦਾ, "ਦੂਜਾ ਮੂਰਖ ਉਹ ਹੁੰਦਾ ਜਿਹੜਾ ਪਰਦੇਸ ਨੂੰ ਪੱਲਿਓਂ ਖਾਲੀ ਜਾਵੇ।" ਕਹਿੰਦਾ, "ਤੀਜਾ ਮੂਰਖ ਉਹ ਹੁੰਦਾ ਜਿਹੜਾ ਆਪ ਕੰਮ ਕਰਨ ਜਾਣਦਾ ਹੋਵੇ, ਦੂਜੇ ਤੋਂ ਕਰਾਵੇ। ਚੌਥਾ ਮੂਰਖ ਉਹ ਹੁੰਦਾ ਜਿਹੜਾ ਆਪ ਤੋਂ ਵੱਡੇ ਘਰ ਨਾਲ ਦੋਸਤੀ ਲਾਵੇ। ਪੰਜਵਾਂ ਮੂਰਖ ਉਹ ਹੁੰਦਾ ਜਿਹੜਾ ਬੇਗਾਨੇ ਘਰ ਦੀ ਰਾਖੀ ਰੱਖੇ।" ਪੰਜੇ ਗੱਲਾਂ ਲਿਖ ਲਈਆਂ ਰਾਜੇ ਨੇ। ਲਿਖ ਕੇ ਤੜਕੇ ਨੂੰ ਢੋਲ ਵਜਵਾਤਾ ਵੀ ਕਚਹਿਰੀ ਬੰਦ। ਕਿਸੇ ਹਕੀਮ ਨਾਲ ਗੱਲ ਕਰੀ ਵੀ ਮੇਰੇ ਪੱਟ ਦੇ ਵਿੱਚ ਲਾਲ ਸਿਉਂ ਸਕਦਾ ਹੈਂ? ਕਹਿੰਦਾ, "ਸਿਉਂ ਦੂੰ।" ਕਹਿੰਦਾ, "ਮੈਨੂੰ ਜਦੋਂ ਲੋੜ ਪੈ ਜੇ ਮੈਂ ਕੱਢ ਲਾਂ?" ਕਹਿੰਦਾ ਵੀ ਚੰਗਾ। ਸਾਧ ਦਾ ਰੂਪ ਧਾਰ ਕੇ ਜਾ ਕੇ ਆਪਦੇ ਸਹੁਰੇ ਦੇ ਬਾਰ ਦੇ ਮੂਹਰੇ ਬਹਿ ਗਿਆ। ਜਦੋਂ ਮੂਹਰੇ ਬਹਿ ਗਿਆ ਤਾਂ ਹੁਣ ਰੋਟੀ ਟੁੱਕ ਦਿੰਦੇ ਰਹੇ ਵੀ ਸਾਧੂ ਹੈ। ਬੈਠਾ ਰਿਹਾ, ਦੇਖਦਾ ਰਿਹਾ। ਇੱਕ ਦਿਨ ਬਾਦਸ਼ਾਹ ਕਹਿੰਦਾ, ਵਜ਼ੀਰ ਨੂੰ ਕਹਿੰਦਾ ਵੀ ਆਪਦੇ ਘਰ ਵਾਲੀ ਨੂੰ ਕਹਿ ਦੀਂ, ਅੱਜ ਆਪਾਂ ਸ਼ਹਿਰ ਦਾ ਸੈਰ ਕਰਨ ਚੱਲਾਂਗੇ। ਤਾਂ ਰਾਜਾ ਤੇ ਰਾਣੀ ਵਗ ਗਏ, ਵਜ਼ੀਰ ਦੇ ਘਰ ਵਾਲੀ ਤੇ ਵਜ਼ੀਰ ਵਗ ਗਿਆ। ਰਾਜੇ ਦਾ ਮੁੰਡਾ ਆਉਂਦਾ ਦੜੰਗੇ ਮਾਰਦਾ ਬਾਦਸ਼ਾਹ ਦੇ ਮਹਿਲਾਂ ਨੂੰ।
ਵਜ਼ੀਰ ਦਾ।
ਵਜ਼ੀਰ ਦਾ। ਜਦੋਂ ਵਜ਼ੀਰ ਦਾ ਮੁੰਡਾ ਆਉਂਦਾ ਦੜੰਗੇ ਮਾਰਦਾ ਮਹਿਲਾਂ ਨੂੰ, ਵੜ ਗਿਆ ਅੰਦਰ। ਵੜਿਆ ਜੀ, ਚਲੋ ਹੋਈ ਗੱਲ, ਉਹ ਕੋਈ ਰੱਬ ਦੀ ਐਸੀ ਕੁਦਰਤ ਹੋਈ, ਉਹ ਹਾਰ ਦੀ ਅੜੀ ਨਿਕਲ ਗਈ। ਉਹ ਰਾਜੇ ਦੀ ਕੁੜੀ ਕਹਿੰਦੀ ਵੀ ਹਾਰ ਦੀ ਮੇਰੇ ਦੀ ਨਿਕਲ ਗਈ ਅੜੀ, ਜਾਂ ਤਾਂ ਕਰਾ ਕੇ ਲਿਆ ਦੇ, ਪਵਾ ਕੇ ਲਿਆ ਦੇ, ਨਹੀਂ ਫੇਰ ਮੈਂ ਤਾਂ ਉਹ ਕਰੂੰ, ਮੇਰੇ ਪਿਓ ਨੂੰ ਦੱਸੂੰ ਵੀ ਆਪਣੇ ਮੱਲੋ ਮੱਲੀ ਘਰੇ ਆ ਵੜਿਆ। ਉਹ ਹੁਣ ਲੈ ਕੇ ਸ਼ਹਿਰ ਚ ਵਗ ਗਿਆ। ਸ਼ਹਿਰ ਚ ਕੋਈ ਪਾ ਕੇ ਨਹੀਂ ਦਿੰਦਾ, ਰੋਂਦਾ ਫਿਰਦਾ ਹੈ, ਪਿੱਟਦਾ ਫਿਰਦਾ ਹੈ। ਉਹ ਬਾਦਸ਼ਾਹ ਕੋਲੇ ਆ ਗਿਆ, ਕਹਿੰਦਾ, "ਮੁੰਡਿਆ, ਕੀ ਹੋ ਗਿਆ?" ਕਹਿੰਦਾ, "ਜੀ ਅੜੀ ਨਿਕਲ ਗਈ।"
ਕਹਿੰਦਾ, ਅੜੀ ਨਿਕਲ ਗਈ, ਲਿਆ ਮੈਂ ਪਾ ਦਿੰਨਾ। ਉਹਨੇ ਅੜੀ ਪਾ ਤੀ। ਉਹ ਕਹਿੰਦੀ, ਇਹ ਕੀਹਤੋਂ ਪਵਾ ਕੇ ਲਿਆਇਆ? ਜਾਂ ਤਾਂ ਮੈਂ ਪਾ ਸਕਦੀ ਸੀ, ਜਾਂ ਰਾਜਾ ਪਾ ਸਕਦਾ ਸੀ, ਜਾਂ ਸੁਨਿਆਰ ਪਾ ਸਕਦਾ ਸੀ। ਜਿਹਨੇ ਬਣਾਇਆ, ਹੋਰ ਤੋਂ ਤਾਂ ਅੜੀ ਨਹੀਂ ਪੈਂਦੀ। ਕਹਿੰਦਾ, ਉਹ ਸਾਧ ਨੇ ਪਾਈ ਹੈ। ਕਹਿੰਦੀ, ਇਹ ਫਿਰ ਸਾਧ ਨਹੀਂ ਹੈਗਾ, ਇਹ ਤਾਂ ਮੇਰੇ ਘਰ ਵਾਲਾ ਹੈ। ਹੁਣ ਤਕੜਾ ਹੋ ਜਾ, ਕਹਿੰਦੀ, ਗਵਾਹੀ ਦੇਣ ਨੂੰ, ਨਹੀਂ ਇਹ ਮੈਨੂੰ ਮਾਰ ਦੂ ਜਾ ਕੇ। ਚੱਲ ਉਹਨੇ ਆ ਕੇ ਆਪਦੇ ਪਿਓ ਨੂੰ ਕਿਹਾ ਵੀ ਇਹ ਜਿਹੜਾ ਸਾਧ ਬੈਠਾ ਆਪਣੇ ਬਾਹਰ ਕੇ, ਐਂ ਕਰਿਆ, ਫਲਾਨਾ ਕਰਿਆ, ਇੱਥੇ ਵਜ਼ੀਰ ਦਾ ਮੁੰਡਾ ਆ ਗਿਆ, ਇਹਨਾਂ ਨੇ ਕੱਢਿਆ ਘਰੋਂ। ਉਹਨੇ ਭਾਈ ਜਲਾਦਾਂ ਨੂੰ ਫੜਾਤਾ ਸਾਧ। ਕਹਿੰਦਾ ਵੀ ਇਹਨੂੰ ਬਾਹਰ ਲਿਜਾ ਕੇ ਮਾਰ ਦਿਓ। ਉਹ ਕਹਿੰਦਾ, ਤੁਸੀਂ ਮੈਨੂੰ ਕਿਉਂ ਮਾਰਦੇ ਹੋ? ਕਹਿੰਦਾ, ਤੁਸੀਂ ਆਹ, ਕਹਿੰਦਾ, ਲਾਲ ਲੈ ਲਓ ਇੱਕ, ਮੈਂ ਇੱਥੇ ਮੁੜ ਕੇ ਆਉਂਦਾ ਹੀ ਨਹੀਂ। ਉਹਨਾਂ ਨੂੰ ਸੱਤ ਬਾਦਸ਼ਾਹੀ ਦਾ ਲਾਲ ਦਿੱਤਾ, ਆਪ ਆਪਦੇ ਸ਼ਹਿਰ ਚ ਆ ਗਿਆ। ਜਦੋਂ ਸ਼ਹਿਰ ਚ ਆ ਗਿਆ, ਕਚਹਿਰੀ ਕਚੂਰੀ ਲਾਉਣ ਲੱਗ ਗਿਆ, ਲਿਖ ਕੇ ਚਿੱਠੀ ਰਾਜੇ ਨਾਈ ਨੂੰ ਫੜਾਤੀ। ਕਹਿੰਦਾ, ਕਹਿ ਦੀਂ ਫਲਾਣੇ ਦਿਨ ਬਾਦਸ਼ਾਹ ਮਕਲਾਵਾ ਲੈਣ ਆਊ। ਹੁਣ ਜਦੋਂ ਚਿੱਠੀ ਦਾ ਪਤਾ ਲੱਗ ਗਿਆ, ਰਾਣੀ ਸੋਚੇ ਵੀ ਮੈਂ ਉਹ ਦਿੱਤਾ ਤਾਂ ਮਰਵਾ ਤੀ, ਹੈਗਾ ਵੀ ਉਹੀ ਤੀ, ਵੀ ਉਹ ਬਚ ਕਿਵੇਂ ਰਿਹਾ, ਮੈਨੂੰ ਮਾਰੂ ਵੀ ਜ਼ਰੂਰ।
ਮਰਵਾ ਤੀ, ਹਾਂ।
ਜਦੋਂ ਉਹਦੀ ਮਾਂ ਕਹਿੰਦੀ ਵੀ ਤੈਨੂੰ ਅਸੀਂ ਇੰਨਾ ਕੁਛ ਖਵਾਉਂਦੇ ਆਂ, ਇੰਨਾ ਕੁਛ ਉਹ ਕਰਦੇ ਆਂ, ਵੀ ਇਹ ਕਾਰਨ ਕੀ ਹੈ, ਤੂੰ ਸੁੱਕਦੀ ਕਿਉਂ ਜਾਨੀ ਐ? ਹੁਣ ਉਹਨੂੰ ਹੰਦੇਸਾ ਉਹ ਚਿੰਤਾ।
ਚਿੰਤਾ।
ਹੁਣ ਆ ਗਿਆ ਮਕਲਾਵੇ ਦਾ ਦਿਨ, ਆਇਆ ਮਕਲਾਵੇ ਦਾ ਦਿਨ, ਇੱਕ ਰਾਤ ਰਹੇ, ਦੂਜੀ ਰਾਤ ਰਹੇ, ਤੀਜੇ ਦਿਨ ਜਦੋਂ ਵਿਦਾ ਹੋਣ ਲੱਗੇ, ਰਾਜਾ ਕਹਿੰਦਾ ਰਾਣੀ ਨੂੰ, ਕਹਿੰਦਾ, ਰਾਣੀ, ਕਹਿੰਦਾ, ਅਸੀਂ ਰਾਜੇ ਸਾਰ ਪਾਸਾ ਖੇਡਦੇ ਹੁੰਦੇ, ਆਪਦੇ ਗੁਰੂ ਨੂੰ ਲੈ ਕੇ ਚੱਲੀਂ ਨਾਲ। ਉਹ ਕਹਿੰਦੀ, ਜੀ ਮੇਰਾ ਗੁਰੂ ਮੇਰੇ ਨਾਲ ਹੀ ਚੱਲੂ। ਕਹਿੰਦਾ, ਕੌਣ ਹੈ? ਕਹਿੰਦੀ, ਵਜ਼ੀਰ ਦਾ ਮੁੰਡਾ ਹੈ। ਕਹਿੰਦਾ, ਬਹੁਤ ਧੰਨਵਾਦ। ਬਾਗੇ ਪਿੰਡ ਪਹੁੰਚ ਗਏ, ਰੋਟੀ ਟੁੱਕ ਖਾਧਾ, ਰੋਟੀ ਟੁੱਕ ਖਾ ਕੇ ਭਾਂਡਾ ਟੀਂਡਾ ਚੱਕਿਆ, ਸਾਰਾ ਕੰਮ ਨਿਬੜਿਆ। ਕਹਿੰਦਾ ਵੀ ਫਲਾਣੇ ਜੁਲਾਹੇ ਨੂੰ ਲਿਆਓ, ਪੁਲਿਸ ਵਾਲੇ ਨੂੰ ਕਹਿੰਦਾ। ਉਹਨਾਂ ਨੇ ਜਾ ਕੇ ਜੁਲਾਹਾ ਫੜ ਲਿਆ, ਵਿਚਾਰਾ ਗਰੀਬ। ਉੱਠ ਕੇ ਸਾਰਾ ਸ਼ਹਿਰ ਤੁਰ ਪਿਆ ਮਗਰ। ਵੀ ਜੇ ਤਾਂ ਗਰੀਬ ਹੈ, ਤਾਣੀ ਬੁਣਦਾ, ਰੋਟੀ ਖਾਂਦਾ ਹੈ। ਉਹ ਕਹਿੰਦਾ, ਇਹ ਤਾਂ ਮੇਰਾ ਗੁਰੂ ਹੈ ਯਾਰ। ਕਹਿੰਦਾ, ਤੁਸੀਂ ਬਹਿ ਜਾਓ ਇੱਥੇ ਸਾਰੇ, ਇਹ ਤਾਂ ਮੇਰਾ ਗੁਰੂ ਹੈ। ਉਹਦੀ ਨੌਕਰਾਂ ਨੂੰ ਕਹਿੰਦਾ ਵੀ ਇਹਨੂੰ ਫਟਾਫਟ ਨਵ੍ਹਾਓ, ਇਹਦੇ ਬਟਨਾਂ ਮਲੋ। ਜੁਲਾਹੇ ਨੂੰ ਨਵ੍ਹਾ ਕੇ ਆਪਦੇ ਨਾਲ ਦੀ ਪੁਸ਼ਾਕ ਪਾ ਕੇ, ਕੱਪੜੇ ਪਾ ਕੇ ਤਾਂ ਕੁਰਸੀ ਤੇ ਬਹਾ ਲਿਆ ਬਰਾਬਰ। ਕਹਿੰਦਾ ਵੀ ਫਲਾਨੀ ਰਾਤ ਫਲਾਨੇ ਦਿਨ ਮੈਂ ਤੇ ਵਜ਼ੀਰ ਰੌਲੀਏ ਫਿਰਦੇ ਤੇਰੇ ਬਾਰ 'ਚ ਖੜ੍ਹੇ ਤੇ, ਉਹ ਗੱਲ ਸੁਣਾ ਵੀ ਜਿਹੜਾ ਤੈਂ ਪਾਣੀ ਮੰਗਿਆ ਸੀ, ਤੈਨੂੰ ਜੁਲਾਹੀ ਨੇ ਮੂਰਖ ਕਿਹਾ ਸੀ। ਉਹ ਕਹਿੰਦਾ ਜੀ ਅਸੀਂ ਪੈ ਗਏ ਰੋਟੀ ਟੁੱਕ ਖਾ ਕੇ, ਮੈਨੂੰ ਤੇਹ ਲੱਗੀ ਤੀ, ਮੈਂ ਪਾਣੀ ਮੰਗ ਲਿਆ। ਉਹ ਕਹਿੰਦੀ ਪਾਣੀ ਦੇ ਦਿੰਦੀ ਆਂ, ਮੁੰਡਾ ਚੁੰਘਦਾ ਹੈ। ਕਹਿੰਦਾ ਜੀ ਕੁਛ ਟਾਈਮ ਲੰਘਿਆ, ਤੇਹ ਜ਼ਿਆਦੇ ਲੱਗੀ ਤੀ, ਮੈਂ ਫੇਰ ਮੰਗ ਲਿਆ। ਕਹਿੰਦਾ ਫੇਰ ਉਹ ਕਹਿੰਦੀ ਕੋਈ ਨਹੀਂ, ਦੇ ਦਿੰਦੀ ਆਂ ਪਾਣੀ, ਮੁੰਡਾ ਚੁੰਘਦਾ ਹੈ। ਕਹਿੰਦਾ ਜੀ ਮੈਂ ਤੀਜੀ ਵਾਰ ਫੇਰ ਮੰਗ ਲਿਆ। ਉਹ ਕਹਿੰਦੀ ਮੂਰਖਾ, ਮੁੰਡਾ ਚੁੰਘਦਾ, ਦੇ ਦਿੰਦੀ ਆਂ ਪਾਣੀ। ਕਹਿੰਦਾ ਜੀ ਮੈਂ ਡਾਂਗ ਚੱਕ ਲਈ, ਉਹ ਹਾੜੇ ਕੱਢਣ ਲੱਗ ਗਈ। ਕਹਿੰਦਾ ਫਿਰ ਮੈਨੂੰ ਦੱਸ ਹੁਣ ਵੀ, ਕਹਿੰਦਾ ਮੈਂ ਕਿਹਾ ਵੀ ਮੂਰਖ ਤਾਂ ਪੰਜ ਲੋਟ ਦੇ ਹੁੰਦੇ ਨੇ, ਐਂ ਦੱਸ ਮੈਂ ਕਿਹੜਾ ਮੂਰਖ ਆਂ? ਕਹਿੰਦਾ ਹੁਣ ਮੈਨੂੰ ਵੀ ਦੱਸ। ਕਹਿੰਦਾ ਜੀ ਇੱਕ ਤਾਂ ਜਨਾਨੀ ਮੁਟਿਆਰ ਹੋਵੇ, ਵਿਆਹ ਕੇ ਉਹਨੂੰ ਪੇਕੀਂ ਛੱਡ ਦਿਓ, ਪਹਿਲਾ ਮੂਰਖ ਹੁੰਦਾ ਹੈ। ਰਾਜੇ ਨੇ ਆਪਦੇ ਮੂੰਹ ਤੇ ਤਿੰਨ ਚਾਰ ਚਪੇੜਾਂ ਮਾਰੀਆਂ, ਕਹਿੰਦਾ ਉਹ ਤਾਂ ਕੰਜਰ ਮੈਂ ਆ। ਕਹਿੰਦਾ ਫਿਰ ਦੂਜਾ ਮੂਰਖ ਉਹ ਹੁੰਦਾ ਜਿਹੜਾ ਆਪ ਕੰਮ ਕਰਨ ਜਾਣਦਾ ਹੋਵੇ, ਦੂਜੇ ਤੋਂ ਕਰਾਵੇ। ਕਹਿੰਦਾ ਆਹ ਬੈਠੀ ਆ ਕੰਜਰੀ ਰਾਣੀ, ਕੰਨੀ ਹੱਥ ਕਰਕੇ ਕਹਿੰਦਾ, ਜੇ ਅੜੀ ਪਾ ਲੈਂਦੀ ਪਰਦਾ ਰਹਿ ਜਾਂਦਾ। ਹਾਂ। ਕਹਿੰਦਾ ਤੀਜਾ ਮੂਰਖ ਉਹ ਜਿਹੜਾ ਆਪ ਤੋਂ ਵੱਡੇ ਘਰ ਨਾਲ ਦੋਸਤੀ ਲਾਵੇ। ਵਜ਼ੀਰ ਦੇ ਮੁੰਡੇ ਕੰਨੀ ਹੱਥ ਕਰਕੇ ਕਹਿੰਦਾ ਆਹ ਬੈਠਾ ਹੈ। ਕਹਿੰਦਾ ਚੌਥਾ ਮੂਰਖ ਉਹ ਹੈ ਜਿਹੜਾ ਪਰਦੇਸ ਨੂੰ ਪੱਲਿਓਂ ਖਾਲੀ ਜਾਵੇ। ਕਹਿੰਦਾ ਇਹ ਵੀ ਤੇਰੀ ਗੱਲ ਪੱਕੀ ਹੈ, ਜੇ ਮੈਂ ਨਾ ਨਾਲ ਲੈ ਕੇ ਜਾਂਦਾ, ਇਹ ਮੈਨੂੰ ਜਲਾਦਾਂ ਤੋਂ ਮਰਵਾ ਦਿੰਦੀ। ਪੰਜਵਾਂ ਮੂਰਖ ਉਹ ਹੈ ਜਿਹੜਾ ਬਗਾਨੇ ਘਰ ਦੀ ਰਾਖੀ ਕਰਦਾ ਹੈ। ਲੈ ਕੇ ਤਲਵਾਰ ਨੇ ਤਾਂ ਰਾਣੀ ਵੱਢਤੀ, ਨੇ ਵਜ਼ੀਰ ਦਾ ਮੁੰਡਾ ਵੱਢਤਾ ਭਾਈ। ਜੁਲਾਹੇ ਨੂੰ ਦਿੱਤਾ ਇਨਾਮ ਖਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਭਾਈ ਭੁੱਲ ਚੁੱਕ ਹੋਈ ਹੋਈ ਤਾਂ ਮਾਫ ਕਰਨਾ।
ਇੱਕ ਉਹ ਵੀ ਚਾਹੇ ਬੋਲ ਹੀ ਦਿੰਦੇ ਪਿੱਛੇ ਵੀ ਕਿਸੇ ਨਾਲ ਸਾਡਾ ਕੋਈ ਉਹ ਨਹੀਂ।
ਸਾਡਾ ਭਾਈ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਜਾਤੀ ਪ੍ਰਬੰਧ ਨਹੀਂ। ਜੋ ਗੱਲਾਂ ਭਾਈ ਅਸੀਂ ਲਿਖੀਆਂ ਨੇ, ਪੜ੍ਹੀਆਂ ਸੁਣੀਆਂ ਨੇ, ਅਸੀਂ ਤਾਂ ਉਹੀ ਕਰਦੇ ਹਾਂ। ਸਾਡਾ ਕਿਸੇ ਜਾਤੀ ਨਾਲ ਵੈਰ ਨਹੀਂ, ਪਿਆਰ ਹੈ। ਸਾਰਿਆਂ ਨਾਲ ਪਿਆਰ ਰੱਖਦੇ ਹਾਂ, ਸਾਰਿਆਂ ਨਾਲ। ਲਹੂ ਇੱਕੋ ਹੀ ਹੈ ਸਾਰੀਆਂ ਕੌਮਾਂ 'ਚ। ਲਓ। ਦਿਓਰ ਭਰਜਾਈ ਦੀਆਂ ਨੇ, ਆਖਾਂ ਗੱਲ ਮੈਂ ਦਿਓਰਾ ਕਹਿ ਕੇ ਸੁਣਾ ਦਿਆਂ ਤੈਨੂੰ, ਨਾ ਕਹਿ ਦਿਆਂ ਸਮਝਾ ਕੇ। ਕਹਿੰਦੀ ਮਾਪੇ ਆਪਦਿਆਂ ਦੀ ਖੇਹ ਵਿੱਚ ਪਾ ਕੇ ਆ ਗਿਆ ਦਾੜ੍ਹੀ, ਆ ਗਿਆ ਬਾਬਲ ਦੀ ਮਨਾ ਕੇ। ਲੱਖਾਂ ਸੀਰੀ ਕਾਮੇ ਘਰੇ ਦਿਨ ਮੌਜੂ ਦੇ ਕੱਢ ਦਿੱਤੇ, ਕਈ ਚੰਦ ਬਹਿੰਦੇ ਤੇ ਪੈਂਦਾਂ ਤੇ ਆ ਕੇ। ਇਹ ਤਾਂ ਰੰਨਾਂ ਤੈਂ ਨਾ ਦੇਖੀਆਂ ਵੰਝਲੀ ਵਾਲਿਆ ਡੇਗਣ ਸਿਖਰ ਚੜ੍ਹਾ ਕੇ। ਕਹਿੰਦੀ ਉਸੇ ਭਾਬੋ ਦੀਆਂ ਮੁੜ ਕੇ ਪੱਕੀਆਂ ਖਾਣੀਆਂ ਪੈ ਗਈਆਂ, ਜੀਹਤੋਂ ਭੱਜ ਗਿਆ ਸੀ ਲੜ ਛੁਡਵਾ ਕੇ। ਅਈਆਂ ਜਿਹੀਆਂ ਵੀ ਆਪਾਂ ਪਾਵਾਂਗੇ, ਚੱਲ ਜਾਣਗੀਆਂ।
ਇਹ ਮੈਂ ਐਂ ਕਹਿ ਵੀ ਇਹ ਤਾਂ ਊਂ ਹੀ ਲੋਕ ਬੋਲੀਆਂ ਵਾਂਗੂ ਤੁਰੀਆਂ ਆਉਂਦੀਆਂ ਹਨਾ ਪਿਛਲੀਆਂ।
ਹਾਂ।